ਲਓ ਜੀ, ਮੇਰਾ ਬੜਾ ਸੁਪਨਾ ਸੀ ਸ਼ਿਮਲੇ ਜਾਣ ਦਾ ਤੇ ਸ਼ਿਮਲੇ ਤਾਂ ਨਹੀਂ ਜਾ ਹੋਇਆ, ਪਰ ਸਾਡਾ ਪਿੰਡ ਹੀ ਸ਼ਿਮਲਾ ਬਣਿਆ ਵਾ। ਠੰਡ ਵੀ ਹੋ ਗਈ ਤੇ ਆ ਪਹਾੜ ਵੀ ਬਣਾਈ ਜਾਂਦੇ ਆ। ਸੋ ਸੀਵਰੇਜ ਦਾ ਕੰਮ ਆ ਜਿਹੜਾ ਪੂਰੇ ਜ਼ੋਰਾਂ ਤੇ ਚੱਲੀ ਜਾਂਦਾ। ਸੋ ਬਾਕੀ ਪ੍ਰਸ਼ਾਸਨ ਨੂੰ ਬੇਨਤੀ ਆ ਥੋੜ੍ਹੀ ਜਿਹੀ ਵੀ ਜਿਵੇਂ ਬੱਸਾਂ ਬੁੱਸਾਂ ਤੇ ਵੱਡੇ ਸਾਧਨ ਆ, ਉਹ ਉੱਪਰ ਦੀ ਹਾਈਵੇ ਵੱਲ ਦੀ ਜਾ ਵੜਨ ਤਾਂ ਚੰਗੀ ਗੱਲ ਆ, ਕਿਉਂਕਿ ਹਾਦਸਾ ਹੋ ਸਕਦਾ ਕੋਈ ਵੀ, ਟ੍ਰੈਫਿਕ ਬਹੁਤ ਹੋ ਜਾਂਦਾ। ਟ੍ਰੈਫਿਕ ਦੀ ਜਿਹੜੀ ਸਮੱਸਿਆ ਇਸ ਕਾਰਨ ਬਹੁਤ ਜ਼ਿਆਦਾ ਜਿਹੜੀ ਹੋ ਰਹੀ ਆ। ਤੇ ਕੰਮ ਚੱਲੀ ਜਾਂਦਾ ਸੀਵਰੇਜ ਦਾ। ਕਾਕਾ ਬਾਈ ਜਿਹੜਾ ਸਾਡਾ ਸਿਕਿਉਰਿਟੀ ਗਾਰਡ ਆ, ਪਿੰਡ 'ਚ ਪ੍ਰੋਗਰਾਮਾਂ 'ਤੇ ਜਾਂਦਾ ਰਹਿੰਦਾ, ਉਹ ਆਪਦਾ ਜਿੰਨੀ ਕੁ ਜੋਗਾ ਸੇਵਾ ਕਰਦਾ। ਤੇ ਉਹ ਜਿਹੜੇ ਵੱਡੇ ਸਾਧਨ ਆ ਜਿਵੇਂ ਬੱਸਾਂ ਬੁੱਸਾਂ, ਉਹ ਉੱਪਰ ਦੀ ਜਾ ਵੜਨ ਤਾਂ ਵਧੀਆ ਗੱਲ ਆ, ਕਿਉਂਕਿ ਜਿਹੜਾ ਸੀਵਰੇਜ ਦਾ ਕੰਮ ਮੈਨੂੰ ਲੱਗਦਾ ਹਜੇ ਕਈ ਦਿਨ ਚੱਲਦਾ ਰਹਿਣਾ ਤੇ ਇਹਦਾ ਕੋਈ ਹੱਲ ਹੋਣਾ ਚਾਹੀਦਾ।